ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਲਾਈਨਿੰਗ ਦੇ ਨਾਲ ਕੱਪੜਾ ਕਿਵੇਂ ਕਮੀਜ਼ ਜੋੜਨਾ ਆਪਾਂ। ਆਹ ਆਪਣਾ ਕਮੀਜ਼ ਦਾ ਕੱਪੜਾ, ਆਪਣੀ ਲਾਈਨਿੰਗ ਆ। ਹੁਣ ਆਪਾਂ ਕੀ ਕਰਨਾ, ਬਰਾਬਰ ਕਰਕੇ ਆਪਾਂ ਆਹ ਵੇਖੋ ਐਂ ਟੂਪ ਲਾਉਂਦੇ ਜਾਣਾ ਇੱਕ ਇੱਕ ਬੂੰਦ ਕਰਕੇ। ਨਾਲ ਨਾਲ ਆਪਾਂ ਕੱਪੜਾ ਨੂੰ ਕੱਪੜੇ ਨੂੰ ਜੋੜੀ ਜਾਵਾਂਗੇ। ਵੇਖੋ ਐਂ ਜੀ ਜਿਸ ਤਰ੍ਹਾਂ ਜਿਸ ਤਰ੍ਹਾਂ ਨਾਲ ਨਾਲ ਕੱਪੜਾ ਸੈੱਟ ਕਰੀ ਜਾਣਾ। ਆਹ ਵੇਖੋ ਆ ਜੁੜ ਗਿਆ। ਜੇ ਆਪਾਂ ਕੋ ਟੂਪ ਨਹੀਂ ਵਰਤਣੀ, ਟੂਬ ਦੀ ਵਰਤੋਂ ਨਹੀਂ ਕਰਨੀ ਆਪਾਂ, ਤੇ ਫਿਰ ਆਪਾਂ ਇੱਥੇ ਇੱਥੇ ਸੀਨ ਵੀ ਲਾ ਸਕਦੇ ਹਾਂ। ਆਹ ਵੇਖੋ ਕਿਨਾਰੇ ਕਿਨਾਰੇ ਤੇ ਆਪਾਂ ਸੀਨ ਵੀ ਲਾ ਸਕਦੇ ਹਾਂ। ਹੁਣ ਆਹ ਵੇਖੋ ਆਪਾਂ ਲਾਈਨਿੰਗ ਦੇ ਨਾਲ ਜੋੜ ਲਿਆ। ਆਹ ਵੇਖੋ ਲਾਈਨਿੰਗ ਦੇ ਨਾਲ ਬਿਲਕੁਲ ਸੈੱਟ ਹੋ ਗਿਆ। ਟੂਬ ਦੀ ਮਦਦ ਦੇ ਨਾਲ ਆਪਾਂ ਬਿਲਕੁਲ ਸੈੱਟ ਕਰ ਲਿਆ। ਆਹ ਵੇਖੋ ਬਿਲਕੁਲ ਨਹੀਂ ਸੈੱਟ ਹੋ ਗਿਆ। ਜੇ ਆਪਾਂ ਕੋਲ ਟੂਬ ਨਹੀਂ ਹੈਗੀ ਤੇ ਆਪਾਂ ਸੀਣ ਵੀ ਲਾ ਸਕਦੇ ਹਾਂ, ਸੀਣ ਦੇ ਨਾਲ ਵੀ ਪ੍ਰੋਪਰ ਸੈੱਟ ਹੋ ਜਾਂਦਾ। ਠੀਕ ਹੈ ਜੀ। ਹਾਂਜੀ, ਆਹ ਵੇਖੋ ਲਾਈਨਿੰਗ ਆਪਾਂ ਜੋੜ ਲਈ ਆ, ਇਹ ਤੁਹਾਨੂੰ ਜੋੜਨਾ ਦੱਸਿਆ ਸੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਏ ਆ। ਹੁਣ ਇਹ ਦੱਸਾਂਗੇ ਤੁਹਾਨੂੰ ਕਿ ਪਲੇਟ ਕਿਵੇਂ ਪਾਉਣੇ ਆ, ਲਾਈਨਿੰਗ ਵਾਲੇ ਸੂਟ ਨੂੰ ਪਲੇਟ ਕਿਵੇਂ ਪਾਉਣੇ ਆ। ਆਜੋ ਆਪਾਂ ਤੁਹਾਨੂੰ ਦੱਸੀਏ ਕਿ ਲਾਈਨਿੰਗ ਦੇ ਨਾਲ ਪਲੇਟ ਕਿਵੇਂ ਪਾਉਣੇ ਆ। ਹੁਣ ਕੀ ਕਰਨਾ, ਇੱਥੇ ਆਪਾਂ ਸਿੱਧੀ ਪਹਿਲੋਂ ਸੀਨ ਲਗਾ ਲੈਣੀ ਆ। ਆਹ ਵੇਖੋ ਤੁਹਾਨੂੰ ਲਾ ਕੇ ਦੱਸਦੇ ਆ। ਆਹ ਵੇਖੋ ਇੱਥੇ ਆਪਾਂ ਸੀਨ ਲਾ ਲੈਣੀ ਆ, ਇੱਥੇ ਆਪਾਂ ਸੀਨ ਲਾ ਲੈਣੀ ਆ।
ਇਸ ਤਰ੍ਹਾਂ ਆਪਣੀ ਲਾਈਨਿੰਗ ਨਾਲ ਕਮੀਜ਼ ਦੇ ਜੁੜ ਜੇਗੀ। ਇਸ ਪਲੇਟ ਪਾਉਣ 'ਚ ਕੋਈ ਵੀ ਮੁਸ਼ਕਲ ਨਹੀਂ ਆਏਗੀ। ਆਹ ਵੇਖੋ, ਇਹ ਆਪਾਂ ਇੰਝ ਹੀ ਸੀਣ ਲਾਉਂਦੇ ਜਾਣਾ ਸਾਰੇ ਪਲੇਟਾਂ ਨੂੰ। ਆਪਾਂ ਜਿੱਥੇ ਜਿੱਥੇ ਆਪਾਂ ਨਿਸ਼ਾਨੀਆਂ ਲੱਗੀਆਂ ਉੱਥੇ ਆਪਾਂ ਪਲੇਟ ਪਾ ਲਾਂਗੇ। ਆਹ ਵੇਖੋ, ਹੁਣ ਨਾ ਆਪਾਂ ਐਵੇਂ ਹੀ ਆਪਾਂ ਇੱਦਾਂ ਆਪਾਂ ਸਾਰੇ ਹੀ ਆਪਾਂ ਐਵੇਂ ਹੀ ਸੀਣਾ ਲਾ ਲਾ ਕੇ ਸਾਰਿਆਂ ਦੇ ਐਵੇਂ ਹੀ ਪਹਿਲਾਂ ਸੀਣਾ ਲਾ ਲੈਣੀਆਂ, ਫਿਰ ਆਪਾਂ ਪਲੇਟ ਸ਼ੁਰੂ ਕਰਨਾ। ਹੁਣ ਕੀ ਕਰਨਾ ਆਪਾਂ, ਜਿਵੇਂ ਆਪਾਂ ਅੱਧੀ ਅੱਧੀ ਇੰਚ ਦੇ ਵੈਸੇ ਸੈਂਟਰ 'ਚ ਅੱਧੀ ਅੱਧੀ ਇੰਚ ਦੀ ਨਿਸ਼ਾਨੀ ਲਾਉਣੀ ਆ, ਇੱਧਰ ਇੱਧਰ, ਜਿਵੇਂ ਆਪਾਂ ਵੈਸੇ ਪਲੇਟ ਪਾਉਂਦੇ ਆ ਇੱਦਾਂ ਹੀ ਆਪਾਂ ਪਲੇਟ ਪਾਈ ਜਾਣਾ। ਆਹ ਵੇਖੋ, ਤਾਂ ਤੁਹਾਨੂੰ ਇਹ ਆ ਵੇਖੋ, ਇੱਦਾਂ ਫੜਨਾ, ਇੱਦਾਂ ਆਪਾਂ ਪਲੇਟ ਪਾ ਲੈਣਾ। ਆਹ ਵੇਖੋ, ਆਹ ਵੇਖੋ ਪਲੇਟ ਪੈ ਗਿਆ। ਐਵੇਂ ਹੀ ਆਪਾਂ ਦੂਜੀ ਸਾਈਡ 'ਤੇ ਵੀ ਪਲੇਟ ਪਾਈ ਜਾਵਾਂਗੇ। ਇਹ ਹੋ ਗਿਆ ਜੀ ਲਾਈਨਿੰਗ ਦੇ ਨਾਲ ਆਪਾਂ ਪਲੇਟ ਕਿਵੇਂ ਪਾਉਣੇ ਆ। ਇੱਦਾਂ ਹੀ ਆਪਾਂ ਸਾਰੇ ਪਲੇਟ ਐਵੇਂ ਹੀ ਪਾਉਣੇ ਆ, ਜਿਵੇਂ ਕਿ ਤੁਹਾਨੂੰ ਪਹਿਲੀ ਵੀਡੀਓ ਵਿੱਚ ਦੱਸਿਆ ਹੈ ਕਿ ਪਲੇਟ ਕਿਵੇਂ ਪਾਉਣੇ ਆ। ਇੱਦਾਂ ਹੀ ਆਪਾਂ ਪਲੇਟ ਪਾਈ ਜਾਣੇ ਆ। ਇਹ ਹੋ ਗਿਆ ਜੀ ਆਪਾਂ ਪਲੇਟ ਕਿਵੇਂ ਪਾਉਣੇ ਆ।